ਹੈਪੀ ਲੋਹੜੀ ਹੋ ਗਈ ਸੀ? ਹੈਪੀ ਲੋਹੜੀ ਹੋ ਗਈ ਸੀ?
ਹਾਂਜੀ, ਹੋ ਗਈ ਪਾਪਾ।
ਦੱਸੋ, ਹੈ ਹੋ ਗਈ? ਮਾਣੇ ਇਧਰ ਦੇਖੋ, ਆ ਦੇਖੋ ਜੀ, ਇੱਥੇ ਬਣਾ ਰਹੇ ਆਰਟ। हिंदी कैसे मालूम?
मेरे को, मैं अभी सऊदी में काम है।
सऊदी? अच्छा अच्छा, कितना टाइम?
हाँ, चार साल, चार साल।
ਹਾਂਜੀ, ਮੈਨੂੰ ਨਾ ਆਹ ਡਰੈਸ ਪਸੰਦ ਆਈ ਹੈ ਜੀ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਅੱਜ ਇੱਕ ਨਵਾਂ ਵਲੌਗ ਲੈ ਕੇ ਫੇਰ ਅਸੀਂ ਹਾਜ਼ਰ ਹੋਵਾਂਗੇ ਤੁਹਾਡੇ ਵਿੱਚ। ਤੇ ਅੱਜ ਮਹਿਰੀਨ ਦੀ ਫਸਟ ਲੋਹੜੀ ਤੇ ਰਮਾਨ ਦੀ ਅੱਜ ਸੀ ਛੁੱਟੀ ਸਕੂਲੋਂ, ਤੇ ਰਮਾਨ ਵੀ ਤਿਆਰ ਹੋ ਗਿਆ। ਰਮਾਨ ਕਹਿੰਦਾ ਪਾਪਾ ਪਾਰਕ ਜਾਣਾ ਅੱਜ, ਤੇ ਆਪਾਂ ਹੁਣ ਚੱਲਨੇ ਆ। ਪਹਿਲਾਂ ਜਾਵਾਂਗੇ ਆਪਾਂ ਨੋ ਲਿਮਟ, ਇੱਥੇ ਮਾਲ ਹੁੰਦਾ ਸ਼ਾਪਿੰਗ, ਉੱਥੇ ਮਹਿਰੀਨ ਤੇ ਰਮਾਨ ਜੋਗੇ ਕੋਈ ਗਿਫਟ ਦੇਖਾਂਗੇ, ਕਿਉਂਕਿ ਕੁੜੀਆ ਸਾਡੀ ਦੀ ਫਸਟ ਲੋਹੜੀ ਹੈ ਤੇ ਰਮਾਨ ਨੂੰ ਵੀ ਫਿਰ ਲੈ ਕੇ ਦੇਣਾ ਪੈਣਾ, ਕਿਉਂਕਿ ਇਹ ਫਿਰ ਰੁੱਸ ਜਾਂਦਾ। ਕਿਵੇਂ ਰੁੱਸਦਾ ਮਾਨੇ? ਹੈਂ, ਇਹ ਰੁੱਸ ਜਾਂਦਾ, ਇਹਨੂੰ ਵੀ ਲੈ ਕੇ ਦੇਣਾ ਜ਼ਰੂਰੀ ਹੈ। ਤੇ ਉਹ ਦੇਖੋ ਸਾਡੀ ਮਹਿਰੀਨ ਹਜੇ ਅਸੀਂ ਇਹਦੇ ਉੱਠਣ ਤੱਕ ਅਸੀਂ ਇਹਦਾ ਗਿਫਟ ਲੈ ਆਉਣਾ, ਨਾਲੇ ਪਾਰਕ ਵਿੱਚ ਘੁੰਮੀ ਕਰ ਆਉਣੀ ਹੈ। ਤੇ ਆਓ ਚੱਲਨੇ ਹਾਂ, ਤੁਹਾਨੂੰ ਦਿਖਾਵਾਂਗੇ ਨਾਲੇ ਪਾਰਕ ਤੇ ਨਾਲੇ ਵੇਖਾਂਗੇ ਕੀ ਲੈਣੇ ਅੱਜ।
ਨੱਚ ਕੇ ਦਿਖਾ, ਗਿਫਟ ਮਿਲਣਾ ਫਿਰ ਹੈ।
ਆਹ ਵੇਖੋ ਜੀ, ਗਿਫਟ ਦੀ ਗਿਫਟ ਦੀ ਖੁਸ਼ੀ 'ਚ ਇੰਨਾ ਚਾਅ ਚੜ ਗਿਆ, ਇਹਨੂੰ ਨੱਚ ਕੇ ਦਿਖਾ ਰਿਹਾ।
ਅੱਛੀ ਤਰ੍ਹਾਂ ਨੱਚ ਕੇ ਦਿਖਾ, ਅੱਛੀ ਤਰ੍ਹਾਂ।
ਓਏ ਹੋਏ ਹੋਏ ਹੋਏ, ਬਸ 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 ਬਸ। ਆਹ ਵੇਖੋ ਜੀ ਸਾਡੇ ਬਾਹਰ ਦਾ ਵਿਊ। ਸਾਡੇ ਇੱਥੇ ਗ੍ਰੀਨਰੀ ਬਹੁਤ ਹੈ, ਪਰ ਗਰਮੀ ਵੀ ਬਹੁਤ ਹੈ। ਬਹੁਤ ਨਹੀਂ ਕਹਿ ਸਕਦੇ, ਤੀਹ ਬੱਤੀ ਟੈਂਪਰੇਚਰ ਰਹਿੰਦਾ ਇੱਥੇ। ਜਿਵੇਂ ਉੱਥੇ ਤਾਂ ਇੰਡੀਆ ਦੇ ਵਿੱਚ ਤਾਂ ਹੁਣ ਇਸ ਟਾਈਮ ਬਹੁਤ ਠੰਡ ਹੈ, ਲੋਕੀ ਬਹੁਤ ਸੀ ਸੀ ਕਰਦੇ ਨੇ। ਸਾਡੇ ਇੱਥੇ ਤਾਂ ਨਜ਼ਾਰਾ ਜੀ, ਏਸੀ ਚੱਲਦੇ ਆ ਤੇ ਨਾ ਜ਼ਿਆਦਾ ਠੰਡ ਹੋਵੇ ਨਾ ਜ਼ਿਆਦਾ ਗਰਮੀ। ਠੰਡ ਤਾਂ ਹੁੰਦੀ ਨਹੀਂ ਖੈਰ ਇੱਥੇ, ਗਰਮੀ ਰਹਿੰਦੀ ਹੈ, ਇੱਕੋ ਜਿਹਾ ਮੌਸਮ ਰਹਿੰਦਾ ਇੱਥੇ। ਤੇ ਹੁਣ ਅਸੀਂ ਚੱਲੇ ਆ।
है।
ਅੱਛਾ, ਕੀ ਕਰਦਾ ਪਾਪਾ, ਕੀ ਕਰਤਾ ਹੈ?
पापा होली करना है, फिर मारना है।
ਅੱਛਾ, ਤੂੰ ਕੀ ਕਹਿੰਦਾ ਸੀ, ਪਾਪਾ ਪ੍ਰੈਂਕ ਕਰਤਾ ਹੈ? ਕੀ ਪ੍ਰੈਂਕ ਕਰਤਾ ਹੈ?
पार्क के नहीं जाता, जाता है पार्क के नहीं जाता।
ਇਹ ਕਹਿ ਰਿਹਾ ਜੀ ਵੀ ਪਾਪਾ ਮੈਨੂੰ ਕਹਿ ਰਿਹਾ ਵੀ ਕੱਲਾ ਗਿਫਟ ਲੈਣ ਜਾਣਾ ਹੈ, ਤੁਸੀਂ ਮੈਨੂੰ ਪ੍ਰੈਂਕ ਕਰੋਗੇ ਵੀ ਤੁਸੀਂ ਪਾਰਕ ਨਹੀਂ ਜਾਓਗੇ। ਮੈਂ ਇਹਨੂੰ ਕਿਹਾ ਵੀ ਨਹੀਂ ਜਾਵਾਂਗੇ ਆਪਾਂ ਪਾਰਕ। ਆਹ ਦੇਖੋ ਜੀ, ਆਪਾਂ ਪਹੁੰਚ ਗਏ ਨੋ ਲਿਮਟ, ਹੁਣ ਚੱਲਨੇ ਆਪਾਂ ਅੰਦਰ। ਹਾਂਜੀ, ਅਸੀਂ ਪਹੁੰਚ ਗਏ ਜੀ ਤੇ ਹੁਣ ਦੇਖਦੇ ਹਾਂ ਕੁਛ ਇੱਥੇ ਬੱਚਿਆਂ ਦੇ ਕੱਪੜੇ ਆ। ਦੇਖੋ ਇੱਥੇ ਬਹੁਤ ਕੱਪੜੇ ਆ। ਉਹਨੇ ਮੈਨੂੰ ਲੱਗਦਾ ਆਉਂਦਿਆਂ ਨੂੰ ਕੋਈ ਨਾ ਕੋਈ ਚੱਕ ਲਿਆ ਤੇ ਆਵਾਜ਼ਾਂ ਮਾਰ ਰਿਹਾ। ਹਾਂਜੀ, ਇੱਧਰ ਇੱਧਰ ਇੱਧਰ
पापा बॉल कैंडी,
ਆ ਦੇਖੋ।
पापा पापा बॉल कैंडी।
ਹਾਂ ਉਹ ਬੋਲ ਕੈਂਡੀ ਆ ਲੈਣੀ, ਚੱਲ ਫੜ ਲੈ।
हाँ बॉल कैंडी और हाँ पापा और कुछ मिल जाए।
ਹੁਣ ਆਪਾਂ ਦੀਦੀ ਜੋਗੇ ਦੇਖੀ ਕੁਛ। ਹਾਂਜੀ, ਹੁਣ ਆਪਾਂ ਲੈ ਲਏ ਗਿਫਟ ਤੇ ਇੱਕ ਰਮਾਨ ਦੀ ਸ਼ਰਟ ਲਈ ਹੈ, ਦੋ ਲਏ ਆਪਾਂ ਆਪਣੀ ਮਹਿਰੀਨ ਜੋਗੇ ਫਰਾਕਾਂ। ਤੇ ਅਰਮਾਨ ਨੇ ਲੈ ਲਿਆ ਸੀ ਟੋਏ, ਪਰ ਉਹਨੇ ਕੈਂਸਲ ਕਰਤਾ। ਮੈਂ ਇਹਨੂੰ ਕਿਹਾ ਵੀ ਜਾਂ ਜੇ ਤਾਂ ਪਾਰਕ 'ਚ ਲੈਣਾ ਫਿਰ ਇੱਥੋਂ ਨਾ ਲੈ, ਨਹੀਂ ਤਾਂ ਪਾਰਕ 'ਚ ਲੈ ਲਈ। ਤੇ ਹੁਣ ਹੋ ਰਿਹਾ ਬਿੱਲ ਆਪਾਂ ਤੇ ਫਿਰ ਚੱਲਦੇ ਹਾਂ ਪਾਰਕ ਦੇ ਵਿੱਚ, ਉਹ ਤੋਂ ਬਾਅਦ ਜਾਵਾਂਗੇ ਘਰ। ਅਸੀਂ ਆ ਗਏ ਜੀ ਪਾਰਕ ਤੇ ਦੇਖੋ ਉਹ ਭੱਜ ਗਿਆ ਮਿੰਟਾਂ ਦੇ ਵਿੱਚ।
ਹਾਂਜੀ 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 ਹਾਂਜੀ
ढूंढना है।
ਕੀ? ਹਾਂਜੀ, ਆ ਦੇਖੋ ਜੀ ਪਾਰਕ ਦੇ ਵਿੱਚ ਇਹ ਦੁਕਾਨਾਂ ਨੇ
नहीं नहीं, उल्टा उल्टा उल्टा। अच्छा है। आइए, अच्छा अच्छा, हाँ।
ਤੇ ਆਉਂਦੇ ਹੀ ਲੈਣਾ ਤਾਂ ਇਹਨੇ ਕੁਝ ਮਹਿੰਗਾ ਸੀ, ਪਰ ਇਹਨੇ ਦੇਖਿਆ ਹੋਣਾ ਫੋਨ ਫਾਨ ਚ ਆ ਉੱਡਣ ਵਾਲਾ ਸਸਤਾ ਜਿਹਾ, ਇੱਕ ਵਾਰੀ ਲੈ ਲਿਆ।
<laughs>
ਹਾਂ ਦੇਖੋ ਉਡਾਤਾ। ਤੇ ਮਾਣੇ ਹੈਪੀ ਚਲਿਏ ਹਾਊਸ।
हैप्पी नहीं बात कर लूं नहीं।
हैं आपका हिंदी कैसे मालूम?
मेरे को मैं अभी सऊदी में काम है।
सऊदी? अच्छा अच्छा, कितना टाइम लगाया?
हाँ, चार साल चार साल। अभी चार साल फोर साल इसमें काम है। इसी टाइम को नहीं नहीं, बहुत साल अभी टू थाउजेंड नाइनटीन आया इधर।
अच्छा अच्छा, अभी आए अभी? अच्छा अच्छा, उधर अच्छा था?
अभी वो थी। हाँ, अच्छा है। ये बंगाली वाला आदमी है, पंजाबी बहुत है, हिंदू आदमी है, बहुत आदमी कोई।
हाँ, पंजाबी बहुत है उधर। हम्म, ਚਲੋ ਮਾਨੇ, how much?
कुत्ते नहीं
A one hundred.
ਹਾਂਜੀ, ਆ ਲੈ ਲਈ ਇੱਕ ਗੰਨ ਨੇ, ਇੱਕ ਲੈ ਲਈ। ਉਹ ਚੱਲਿਆ ਹੀ ਨਹੀਂ ਤੂੰ। ਹਾਂ, ਹੁਣ ਵੇਟ ਚਲਾ, ਨਹੀਂ ਚੱਲਿਆ।
नहीं चला नहीं
ਚਲੋ ਖੇਡ ਖੇਡ ਲੈ ਹੁਣ ਮਾਣੇ, ਫਿਰ ਖੇਡ ਲੈ, ਫਿਰ ਆਪਾਂ ਜਾਣਾ।
बाबा ओ होता है तो और तेरा आज लो
ਹਾਂ, ਐਸੇ ਡਾ ਆ। ਇੱਥੇ ਜੀ ਦੇਖੋ ਪਾਰਕ ਹੈ ਬਹੁਤ ਵੱਡੀ ਤੇ ਮੇਲੇ ਵਾਂਗੂ ਇੱਥੇ ਸ਼ਾਪਾਂ ਲੱਗੀਆਂ ਰਹਿੰਦੀਆਂ ਨੇ, ਜਿਵੇਂ ਆਪਣੇ ਮੇਲੇ 'ਚ ਦੁਕਾਨਾਂ ਨਹੀਂ ਲੱਗਦੀਆਂ ਨਿੱਕੇ ਨਿੱਕੇ ਖਿਡੌਣਿਆਂ ਦੀਆਂ, ਉੱਦਾਂ ਸੇਮ ਲੱਗੀਆਂ ਰਹਿੰਦੀਆਂ ਨੇ। ਇੱਥੇ ਹਾਰਸ ਵੀ ਹੈਗੇ ਆ, ਤੁਹਾਨੂੰ ਦਿਖਾਉਣਾ ਮੈਂ ਹਾਰਸ, ਤੇ ਉਹ ਤਾਂ ਨਾਰਮਲ ਜਿਹੇ ਦੇਸੀ ਜਿਹੇ ਆ, ਉਹ ਵੀ ਦਿਖਾਉਣਾ ਤੁਹਾਨੂੰ ਮੈਂ। ਆਹ ਤੋੜ ਵੀ ਲਿਆ ਤੇ ਹੁਣ ਕਹਿੰਦਾ ਆਹ ਲੈਣਾ ਵੱਡਾ, ਹੁਣ ਉਹ ਲੈ ਲਿਆ। ਅਰਮਾਨ ਨੇ ਲੈ ਲਈ ਟਿਕਟ ਝੂਲੇ ਦੀ ਤੇ ਉਹ ਟ੍ਰੇਨ ਚਲਾਊਗਾ ਝੂਟੇ।
හරිද? තව කවුරු හරි ටිකට් ගන්න ඉන්නවද?
हाँ
පනහ ටිකට් එක.
गिरवाया चेंज कर
ਨਹੀਂ ਕੀਤੀ ਉਹਨਾਂ ਨੇ ਚੇਂਜ।
गिरवाला लो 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 ला लेना सी लो लो।
ਕਿਹੜਾ? How much? One only. ਲੋ ਜੀ, ਮੈਂ ਤਾਂ ਹਜੇ ਤੱਕ ਬੈਠਾ ਨਹੀਂ ਕਿਸੇ ਘੋੜੇ ਤੇ, ਰਮਾਨ ਨੂੰ ਬਾਤਾ ਅੱਜ, ਪਤਾ ਨਹੀਂ ਘੋੜਾ ਕਿ ਖੱਚਰ ਆ। ਮਾਨੇ ਇਧਰ ਦੇਖੋ। Yes
India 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 India.
yes. ਇੱਥੇ ਹੋ ਰਹੀ ਜੀ ਬੋਟਿੰਗ ਤੇ ਰਮਾਨ ਲੈ ਰਿਹਾ।
ਲਓ ਜੀ, ਇੱਥੇ ਜੱਕਾ ਵੀ ਖੜਾ, ਜੱਕਾ ਕਹਿੰਦੇ, ਪਤਾ ਨਹੀਂ ਇਹਨੂੰ ਕੀ ਕਹਿੰਦੇ। ਉਹਦੇ ਤੇ ਵੀ ਤੁਸੀਂ ਝੂਟਾ ਲੈ ਸਕਦੇ ਹੋ। ਆਹ ਦੇਖੋ ਜੀ, ਇੱਥੇ ਬਣਾ ਰਹੇ ਆਰਟ। ਸੋਹਣਾ ਬਣਾ ਰਿਹਾ ਹੈ ਨਾ ਮਾਨੇ?
नु आज वाला है मैनू, आज वाला है।
ਸੋਹਣਾ ਬਣਾ ਰਿਹਾ। ਤੈਨੂੰ ਹੀ ਬਣਾਉਣਾ ਹੈ? ਤੇਰਾ ਹੀ ਬਣਾ ਦਾਂਗੇ। ਆਹ ਖੜਾ ਜੀ ਰੂਬੀਕੌਨ ਦਾ ਟਰੱਕ ਤੇ ਕਹਿੰਦਾ ਪਾਪਾ ਮੈਨੂੰ ਆਹ ਪਸੰਦ ਆ ਗਿਆ, ਆਹ ਲੈਣਾ ਹੈ। ਕਿਹੜਾ ਹੈ ਮਾਣਿਆ?
रूबीकॉन।
ਰੂਬੀਕੌਨ।
पापा आप ओपन करो।
ਹਾਂਜੀ, ਅਸੀਂ ਪਹੁੰਚ ਗਏ ਜੀ ਘਰਾਂ ਮਹਿਰੀਨ ਦਾ ਗਿਫਟ ਲੈ ਕੇ। ਤੇ ਰਮੀਨ ਦੇਖੋ, ਮਹਿਰੀਨ ਦੇਖੋ ਜੀ, ਮਹਿਰੀਨ ਹੈਪੀ ਲੋਹੜੀ।
आ मेरा गिफ्ट है, आ मेरा गिफ्ट है, आ मेरा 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 गिफ्ट है, ਮੇਰਾ ਗਿਫਟ ਹੈ, ਆ ਮੇਰਾ ਗਿਫਟ ਹੈ, ਆ ਮੇਰਾ ਗਿਫਟ ਹੈ, ਆ ਮੇਰਾ ਗਿਫਟ।
ਚਲੋ।
ਆਹ ਦੇਖੋ ਜੀ, ਰਮਾਨ ਦਾ ਗਿਫਟ ਦੇਖ ਲਓ।
ਦੇਖੋ, ਆ ਮੇਰਾ ਗਿਫਟ ਹੈ,
ਮੈਂ ਰੌਲਾ
ਇਹ ਗੰਨ ਲਿਆਇਆ ਤੇ ਆ ਲਿਆਇਆ ਤੇ ਦੇਖੋ।
ਆ ਮੇਰਾ ਕੱਪੜਾ ਹੈ, ਆ ਮੇਰਾ ਕੱਪੜੇ ਹੈ।
ਚਲੋ ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਸਾਰਿਆਂ ਨੂੰ ਮਹਿਰੀਨ ਦੀ ਫਰਾਕ।
ये देखो, मेरा फ्रॉक
ਠੀਕ ਹੈ।
ਓਏ ਹੋਏ, ਦੇਖੋ ਕਿੱਡੀ ਸੋਹਣੀ ਫਰਾਕ ਮਹਿਰੀਨ।
थी।
ਕਾਟਨ ਦੀ ਕਿੰਨੀ ਸੋਹਣੀ ਮਿਲੀ ਹੈ ਨਾ।
ਹਾਂ, ਕੋਟਨ ਦੀਆਂ ਦੋ ਫਰਾਕਾਂ
देखो मेरा मेलू
ਵਾਓ,
ਤੇ ਇੱਕ ਆ ਦੇਖੋ
आते,
ਯੈਲੋ ਮਹਿਰੀਨ,
ਯੈਲੋ।
देखो मेरे पाते।
ਸੋਹਣੀਆਂ ਨੇ, ਵਧੀਆ ਬਣੀ ਹੈ।
ਹਾਂ, ਇੱਕ ਮਹਿ ਅਰਮਾਨ ਦੀ ਟੀ-ਸ਼ਰਟ
ਅਰਮਾਨ ਦੀ ਰੈੱਡ ਕਲਰ ਦੀ, ਓਕੇ। ਹਾਂ, ਸੋਹਣੀ ਹੈ।
ਇਹਦੇ ਨਾਲ ਪਾਏਗਾ ਚਿੱਟੀ ਜੀਨ ਦੀ। ਹਾਂਜੀ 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 ਹਾਂ ਹਾਂਜੀ, ਹੋ ਗਈ ਹੈਪੀ ਲੋਹੜੀ, ਹੋ ਗਈ ਏ ਹੈਪੀ ਲੋਹੜੀ, ਹੋ ਗਈ ਸੀ ਹੈਪੀ ਲੋਹੜੀ, ਹੋ ਗਈ ਸੀ, ਦੱਸੋ ਹੈਂ, ਹੋ ਗਈ ਸੀ ਹੈਪੀ ਲੋਹੜੀ?
ਜਿਹੜੀ ਫੈਸ਼ਨ ਹਾਊਸ ਤੋਂ ਨੀ ਲਿਆਂਦੀ, ਉਹਦੇ ਨਾਲ ਪੂਰਾ ਸੂਟ ਬਣ ਜਾਏਗਾ। ਹਾਂਜੀ ਹਾਂਜੀ ਹਾਂਜੀ, ਹੋ ਗਈ ਪਾਪਾ। ਕੱਲ ਤੇ ਮੈਂ ਹੋਰ ਲਊਂਗਾ।
ਚਲੋ ਜੀ,
ਕੀ ਕੱਟਣ ਲੱਗਾ ਏ?
ਇਹ ਸੀ ਸਾਡਾ ਅੱਜ ਦਾ ਵਲੌਗ। ਜੇ ਤੁਹਾਨੂੰ ਪਸੰਦ ਆਇਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਹੁਣ ਮਿਲਾਂਗੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ, ਤਦ ਤੱਕ ਜੀ ਬਾਏ ਬਾਏ। ਆ ਵੇਖੋ ਜੀ, ਮੈਂ ਬਹਿ ਗਿਆ ਇੱਧਰ ਤੇ ਮੈਨੂੰ ਦੇਖੋ ਕਿਵੇਂ ਦੇਖਦੀ ਪਈ ਹੈ। ਇਹਨੂੰ ਪਹਿਚਾਨ ਪਹਿਚਾਨ ਹੋ ਗਈ ਪੂਰੀ ਵੀ ਹੁਣ ਮੈਨੂੰ ਪਾਪਾ ਚੱਕ ਲੈਣ।
ਪਾਪਾ ਨੇ ਚੁੱਕਿਆ ਨਹੀਂ, ਨਹੀਂ ਚੁੱਕਿਆ।
ਹਾਂਜੀ ਹਾਂਜੀ ਬੁੱਤੂ।
ਨਾ ਨਾ।
ਇਹਦੇ ਪਾਗਲ ਦੇ ਕੰਮ ਦੇਖ ਲਓ ਜੀ, ਇਹ ਮੁੰਡਾ ਪਾਗਲ ਏ। ਮਹਿਰੀਨ।
मेरी।